ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਹਰ ਸਾਲ ਵਾਂਗ ਇਸ ਤਰ੍ਹਾਂ ਵੀ ਲੰਗਰ ਲਗਾਇਆ ਸਰਦਾਰ ਸੁਖਦੇਵ ਸਿੰਘ ਤੇ ਉਹਨਾਂ ਦੇ ਬੇਟਿਆਂ ਨੇ, ਰਾਜਵੀਰ ਨੇ ਤੇ ਮਨਜੀਤ ਹੋਣਾਂ ਨੇ। ਸੋ ਹਰ ਸਾਲ ਦਾ ਇਹ ਲੰਗਰ ਲਗਾਉਂਦੇ ਨੇ ਔਰ ਪਹਿਲਾਂ ਅਰਦਾਸ ਕਰਦੇ ਨੇ, ਅਰਦਾਸ ਕਰਕੇ ਫਿਰ ਲੰਗਰ ਸ਼ੁਰੂ ਹੁੰਦਾ ਹੈ। ਸੋ ਬਹੁਤ ਵਧਾਈ ਦਿੰਦਾ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਇਹਨਾਂ ਦੋਵਾਂ ਵੀਰਾਂ ਨੂੰ, ਪਿਤਾ ਜੀ ਉਹਨਾਂ ਦਿਆਂ ਨੂੰ, ਇਹ ਇੰਨਾ ਉੱਦਮ ਕਰਦੇ ਨੇ ਔਰ ਬਹੁਤ ਉੱਤਮ ਇਹ ਸੇਵਾ ਹੈ ਲੰਗਰ ਵਾਲੀ, ਕਿਉਂਕਿ ਕਿਸੇ ਵੀ ਗਰੀਬ ਦੇ ਮੂੰਹ 'ਚ ਰੋਟੀ ਪਾਉਣਾ ਤਾਂ ਬਹੁਤ ਵੱਡੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਔਰ ਵਧਾਈ ਦਿੰਦਾ ਆਪ ਸਭ ਨੂੰ ਵੀ, ਬਾਬਾ ਦੀਪ ਸਿੰਘ ਦੇ ਜਿਹੜਾ ਜਨਮ ਦਿਹਾੜਾ ਨਿਕਲ ਚੁੱਕਿਆ, ਉਹਦੇ ਸੰਬੰਧ ਵਿੱਚ ਜੋ ਅੱਜ ਲੰਗਰ ਲੱਗਾ।
ਡਾਕਟਰ ਸਾਹਿਬ, ਕੇਕ ਵੀ ਕੱਟਿਆ ਗਿਆ ਨਾਲ?
ਹਾਂਜੀ, ਕੇਕ ਵੀ ਕੱਟਿਆ ਜੀ। ਹਾਂਜੀ, ਕੇਕ ਵੀ ਕੱਟਿਆ ਗਿਆ।
ਵਾਹਿਗੁਰੂ ਜੀ ਕੀ ਫਤਿਹ। ਨਾਮ ਬੋਲ ਦਿਓ। ਦਾਸ ਵਾਰਡ ਨੰਬਰ 39 ਸਰਦਾਰ ਮਨਜੀਤ ਸਿੰਘ ਜੀ ਮੰਗਾ। ਸਾਰੀ ਜਿੰਨੀ ਵੀ ਪੂਰੀ ਕਾਇਨਾਤ, ਪੂਰੇ ਬ੍ਰਹਮੰਡ ਨੂੰ ਧੰਨ ਧੰਨ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਪੂਰੀ ਮਾਨਵਤਾ ਨੂੰ ਵਧਾਈ ਦਿੰਦੇ ਆ ਔਰ ਪਰਮਾਤਮਾ ਦੇ ਚਰਨਾਂ 'ਚ, ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹ ਜੋ ਮੇਰੇ ਛੋਟੇ ਵੀਰ ਸਰਦਾਰ ਰਾਜਵੀਰ ਸਿੰਘ ਜੀ ਪੰਮਾ, ਪੂਰੇ ਪਰਿਵਾਰ ਨੂੰ ਐਸੀ ਤਾਕਤ, ਐਸੀ ਹਿੰਮਤ ਬਖਸ਼ੀ ਰੱਖਣਾ ਕਿ ਇਸੇ ਤਰ੍ਹਾਂ ਅਸੀਂ ਮਾਨਵਤਾ ਦੀ, ਮਨੁੱਖਤਾ ਦੀ ਸੇਵਾ ਕਰਦੇ ਰਹੀਏ। ਔਰ ਜੋ ਇਹ ਜਿੰਨੇ ਜਿੰਨੇ ਵੀ ਉਪਰਾਲੇ ਹਨ ਤੇ ਕਾਫੀ ਸਾਲਾਂ ਤੋਂ ਇਹ ਮੇਰਾ ਵੀਰ ਆਪਣੀ ਨੇਕ ਕਮਾਈ ਦੇ ਵਿੱਚੋਂ ਤਿਲ ਫੁੱਲ ਦਸਵੰਧ ਕੱਢ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸੇਵਾ ਕਰਦਾ ਹੈ। ਇਹ ਸਾਡੀ ਤਾਂ ਗੁਰਸਿੱਖ ਦੀ ਤਾਂ ਕੋਈ ਔਕਾਤ ਨਹੀਂ ਹੁੰਦੀ, ਇਹ ਆਪ ਹੀ ਸਤਿਗੁਰੂ ਉਦਮ ਬਖਸ਼ਦਾ ਹੈ, ਤਾਂ ਹੀ ਐਸਾ ਉਪਰਾਲਾ ਕੀਤਾ ਜਾਂਦਾ ਹੈ। ਔਰ ਆਪ ਜੀ ਜਾਣਦੇ ਹੋ ਕਿ ਪੂਰੇ ਵਰਲਡ ਲੈਵਲ ਤੇ, ਪੂਰੇ ਵਿਸ਼ਵ ਲੈਵਲ ਤੇ ਜੋ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ, ਔਰ ਮੈਂ ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਬੈਠੀਆਂ ਹਨ, ਸਾਰੀਆਂ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਸਤਿਗੁਰੂ ਦੇ ਚਰਨਾਂ 'ਚ, ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਇਸੇ ਤਰ੍ਹਾਂ ਪੂਰੇ ਪਰਿਵਾਰ ਤੇ, ਪੂਰੇ ਨਗਰ ਤੇ, ਪੂਰੇ ਸੁਲਤਾਨਵਿੰਡ ਪਿੰਡ ਤੇ ਸ਼ਹਿਰ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ, ਤਾਂ ਕਿ ਇਹ ਜੋ ਉਪਰਾਲੇ, ਇਹ ਜੋ ਸੇਵਾਵਾਂ ਦੇ ਵਿੱਚ ਹਿੱਸਾ ਪੈਂਦਾ ਰਵੇ, ਯੋਗਦਾਨ ਦਿੰਦੇ ਰਹੀਏ। ਔਰ ਪੂਰੀ ਮਾਨਵਤਾ ਨੂੰ ਮੈਂ ਇਹ ਅਰਦਾਸ ਕਰਦਾ ਹਾਂ ਕਿ ਜੋ ਜੋ ਵੀ ਬਾਬਾ ਦੀਪ ਸਿੰਘ ਜੀ ਨੇ ਆਪਣੇ ਸ਼ਹਾਦਤ ਦਿੱਤੀ ਹੈ ਲਾਸਾਨੀ, ਉਹਨੂੰ ਭੁੱਲਣ ਯੋਗ ਨਹੀਂ ਹੈ।
ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਹਨ, ਉਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੀਆਂ। ਔਰ ਮੈਸੇਜ ਇਹੋ ਦੇਣਾ ਹਾਂ ਕਿ ਨਸ਼ਿਆਂ ਨੂੰ ਤਿਆਗ ਕੇ ਗੁਰੂ ਘਰ ਦੇ ਨਾਲ ਜੁੜੋ, ਸੇਵਾ ਕਰੋ ਜਿੰਨੀ ਵੀ ਕੀਤੀ ਜਾਂਦੀ ਹੈ, ਕਿਸੇ ਦੇ ਕੰਮ ਆਓ। ਔਰ ਜੋ ਸਾਡੀ ਪਰਿਵਾਰਕ ਭਾਈਚਾਰਕ ਹੈ, ਜੋ ਪਿਆਰ ਹੈ, ਜੋ ਸਤਿਕਾਰ ਹੈ, ਸਾਰਿਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਬਰਕਰਾਰ ਰਵੇ ਔਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਮੈਂ ਫੇਰ ਤੋਂ ਸਾਰੀ ਤੁਹਾਡੇ ਮੀਡੀਆ ਦਾ ਵੀ ਵੀਰਾਂ ਦਾ ਧੰਨਵਾਦ ਕਰਦਾ ਹਾਂ। ਔਰ ਜਿਨ੍ਹਾਂ ਜਿਨ੍ਹਾਂ ਵੀ ਮੇਰੇ ਵੀਰਾਂ ਨੇ ਇੱਥੇ ਯੋਗਦਾਨ ਦਿੱਤਾ ਹੈ, ਜਿੰਨੇ ਵੀ ਡਿਪਾਰਟਮੈਂਟ ਹਨ ਸਾਰੇ, ਚਾਹੇ ਉਹ ਬਿਜਲੀ ਦਾ ਮਹਿਕਮਾ, ਚਾਹੇ ਉਹ ਕਾਰਪੋਰੇਸ਼ਨ ਦਾ ਮਹਿਕਮਾ, ਚਾਹੇ ਜਿੰਨੇ ਵੀ ਇੱਥੇ ਵੀਰਾਂ ਨੇ, ਮੈਂ ਤਾਂ ਇੱਥੋਂ ਤੱਕ ਕਹਿ ਦਿੰਦਾ ਹਾਂ ਕਿ ਜਿੰਨੇ ਇੱਕ ਪਲ ਵੀ ਚੁੱਕ ਕੇ, ਕੱਖ ਵੀ ਚੁੱਕ ਕੇ ਇੱਧਰ ਤੋਂ ਉੱਧਰ ਕੀਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿਉਂਕਿ ਇੱਕ ਉਹ ਬੀਜ ਹੈ ਕਿ ਜਿਹੜਾ ਅੱਜ ਅਸੀਂ ਬੀਜ ਪਾਉਂਦੇ ਹਾਂ ਸੇਵਾ ਦਾ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਪੇੜ ਬਣ ਕੇ ਉੱਭਰਦਾ ਹੈ, ਜੋ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਉਹ ਤੋਂ ਸੁੱਖ ਪ੍ਰਾਪਤ ਕਰਦੀ ਹੈ। ਤੋ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਅਸੀਂ ਹੁੰਮ ਹੁਮਾ ਕੇ ਹਰ ਸਾਲ ਅਸੀਂ ਇਹ ਮਨਾਉਂਦੇ ਰਹੀਏ ਔਰ ਆਸ਼ੀਰਵਾਦ ਵੀ ਮੰਗਦੇ ਹਾਂ, ਸਾਰੀ ਸੰਗਤ ਕੋਲੋਂ ਮੰਗਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਪੂਰੇ ਤੇ ਪਰਿਵਾਰ ਤੇ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਰਾਜਵੀਰ ਦੋਵਾਂ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਬਾਈਪਾਸ ਤੇ ਲੰਗਰ ਲਾਇਆ ਤੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਿਹੜਾ ਇਹ ਹੈਗਾ ਗੁਰਪੁਰਬ, ਸਾਰਿਆਂ ਨੂੰ ਮੈਂ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।